ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆ ਮੱਝ ਵਿਕਾਊ ਆ ਜੀ, ਚੌਥੇ ਸੂਏ ਸੂਣਾ ਇਹਨੇ। ਦੁੱਧ ਆ ਜੀ ਪੰਦਰਾਂ ਲੀਟਰ ਪਲੱਸ ਦੁੱਧ ਆ, ਮੁੱਲ ਇੱਕ ਲੱਖ ਸੱਠ ਹਜ਼ਾਰ। ਕੁੰਡੀ ਮੈਂਸ ਆ, ਘਰੇ ਰੱਖਣ ਵਾਲੀ, ਫੁੱਲ ਗਾਰੰਟੀ ਆ ਦੁੱਧ ਵੱਲੋਂ, ਸੀਲ ਆ ਪੂਰੀ। ਮੁੱਲ ਮੰਗਦੇ ਨੇ ਇੱਕ ਲੱਖ ਸੱਠ ਹਜ਼ਾਰ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ। ਤੇ ਦਿਨ ਥੋੜ੍ਹੇ ਹੀ ਲੈਂਦੀ ਆ, ਪੂਰਾ ਟਾਈਮ ਚੱਲ ਰਿਹਾ, ਆਥਣ ਸਵੇਰ ਸੂ ਸਕਦੀ ਆ। ਕੁੰਡੀ ਮੈਂਸ ਆ, ਘਰੇ ਪਾਲੀ ਹੋਈ ਝੋਟੀ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਚੌਥੇ ਸੂਏ ਮੱਝ ਜੀ, ਵਿਕਾਊ।